ਪੰਜਾਬ ਸਰਕਾਰ ਪਲੇਵੇਅ ਸਕੂਲਾਂ ਲਈ ਨਵੀਂ ਨੀਤੀ ਲਾਗੂ ਕਰਨ ਜਾ ਰਹੀ ਹੈ। ਪਲੇਵੇਅ ਸਕੂਲਾਂ ਦੇ ਅਧਿਆਪਕ, ਵਿਦਿਆਰਥੀਆਂ ਤੇ ਬਿਲਡਿੰਗ ਤੱਕ ਗਾਈਡਲਾਈਨ ਤੈਅ ਕੀਤੀ ਗਈ ਹੈ। ਪੰਜਾਬ ਪਲੇਵੇਅ ਸਕੂਲਾਂ ਲਈ ਗਾਈਡਲਾਈਨਸ ਜਾਰੀ ਕਰਨ ਵਾਲਾ ਇਹ ਪਹਿਲਾ ਸੂਬਾ ਬਣ ਗਿਆ। ਇਹ ਜਾਣਕਾਰੀ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਦਿੱਤੀ ਹੈ। ਇਸ ਸੰਬੰਧੀ ਜਾਣਕਾਰੀ ਤੁਹਾਨੂੰ ਸਮਾਜ ਭਲਾਈ ਵਿਭਾਗ ਦੀ ਵੈਬਸਾਈਟ ਤੇ ਮਿਲ ਜਾਵੇਗੀ। ਦੱਸ ਦਵਾਂ ਕਿ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਮਾਪੇ ਆਪਣੇ ਬੱਚਿਆਂ ਨੂੰ ਇਹਨਾਂ ਸਕੂਲਾਂ 'ਚ ਦਾਖਲ ਕਰਵਾਉਣ ਤੋਂ ਪਹਿਲਾਂ ਇਹ ਜਾਂਚ ਕਰਨ ਕਿ ਸਕੂਲ ਦਾ ਰਜਿਸਟਰਾਰ ਹੈ ਜਾਂ ਨਹੀਂ। ਸਕੂਲ 'ਚ ਦਾਖਲੇ ਲਈ ਬੱਚੇ ਲਈ ਕੋਈ ਸਕਰੀਨਿੰਗ ਟੈਸਟ ਜਾਂ ਮਾਤਾ-ਪਿਤਾ ਦੀ ਇੰਟਰਵਿਊ ਆਦਿ ਨਹੀਂ ਹੋਵੇਗੀ। ਉਹਨਾਂ ਨੇ ਕਿਹਾ ਕਿ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਨਹੀਂ ਹੋਣ ਦਿੱਤਾ ਜਾਵੇਗਾ। ਨਾ ਤਾਂ ਘਰੋਂ ਤੱਕ ਜੰਕ ਫੂਡ ਟਿਫਨ 'ਚ ਆਵੇਗਾ ਤੇ ਨਾ ਹੀ ਸਕੂਲ 'ਚ ਜਾਂ ਆਲੇ ਦੁਆਲੇ ਜੰਕ ਫੂਡ ਵੇਚਿਆ ਜਾਵੇਗਾ। ਦੱਸ ਦਵਾਂ ਕਿ ਮੰਤਰੀ ਬਲਜੀਤ ਕੌਰ ਨੇ ਕਿਹਾ ਕਿ ਕਮਰੇ 'ਚ ਚੱਲ ਰਹੇ ਪਲੇਵੇਅ ਸਕੂਲ ਪੂਰੀ ਤਰ੍ਹਾਂ ਬੰਦ ਰਹਿਣਗੇ। ਉਹਨਾਂ ਨੇ ਕਿਹਾ ਕਿ ਪਹਿਲਾਂ ਆਂਗਣਵਾੜੀ ਕੇਂਦਰਾਂ ਤੇ ਸਰਕਾਰ ਦਾ ਕੰਟਰੋਲ ਸੀ, ਜਦੋਂ ਕਿ ਹੁਣ ਸਾਰੇ ਪਲੇਵੇਅ ਸੈਂਟਰ ਕਵਰ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਹੁਣ ਉਹਨਾਂ ਦੇ ਤਰਫੋਂ ਸਭ ਤੋਂ ਪਹਿਲਾਂ ਇੱਕ ਮਹੀਨੇ ਦੇ ਅੰਦਰ ਅੰਦਰ ਸਾਰੇ ਪਲੇਵੇਅ ਸਕੂਲ ਦੀ ਰਜਿਸਟ੍ਰੇਸ਼ਨ ਕੀਤੀ ਜਾਵੇਗੀ। ਸਕੂਲ ਦੇ ਮਾਪੇ WhatsApp group ਬਣਾਉਣਗੇ, ਇਸ 'ਚ ਸਾਰੀ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਪਲੇਵੇਅ ਸਕੂਲਾਂ ਦੀ ਸਮੇਂ-ਸਮੇਂ ਤੇ ਚੈਕਿੰਗ ਕੀਤੀ ਜਾਵੇਗੀ। ਸਕੂਲਾਂ ਦੀ ਰਜਿਸਟ੍ਰੇਸ਼ਨ ਹਰ ਸਾਲ ਹੋਵੇਗੀ। ਉੱਥੇ ਹੀ ਦੱਸ ਦੇਵਾਂ ਕਿ ਜਾਰੀ ਕੀਤੇ ਗਏ ਜਿਹੜੇ ਉਹ ਹੇਠ ਅਨੁਸਾਰ ਨੇ। ਰਾਜ 'ਚ ਚੱਲ ਰਹੇ ਸਾਰੇ ਪ੍ਰਾਈਵੇਟ ਤੇ ਸਰਕਾਰੀ ਪਲੇਵੇਅ ਸਕੂਲ ਰਜਿਸਟਰਾਰ ਕੀਤੇ ਜਾਣਗੇ। ਇਸ ਤੋਂ ਬਾਅਦ ਸਰਕਾਰ ਕੋਲ ਬੱਚਿਆਂ ਦੇ ਸਾਰੇ ਵੇਰਵੇ ਹੋਣਗੇ। ਦੂਜਾ, ਇੱਕ ਅਧਿਆਪਕ 20 ਤੋਂ ਵੱਧ ਬੱਚਿਆਂ ਨੂੰ ਨਹੀਂ ਪੜ੍ਹਾ ਸਕੇਗਾ। ਜੀ ਹਾਂ, ਉਸ ਦੇ ਨਾਲ ਹੀ ਇੱਕ ਕੇਅਰ ਟੇਕਰ ਵੀ ਹੋਵੇਗਾ ਤਾਂ ਜੋ ਬੱਚਿਆਂ ਦੀ ਸਿਹਤ ਨਾਲ ਸਮਝੌਤਾ ਨਾ ਹੋਵੇ। ਸਕੂਲ ਦੀਆਂ ਚਾਰ ਦੀਵਾਰੀਆਂ ਸੁਰੱਖਿਅਤ ਹੋਣਗੀਆਂ ਚਾਹੀਦੀਆਂ ਨੇ। ਬੱਚਿਆਂ ਦੇ ਖੇਡਣ ਲਈ ਉਚਿਤ ਥਾਂ ਹੋਵੇਗੀ। ਸਕੂਲ ਦੇ ਕਲਾਸਰੂਮ ਖੁੱਲ੍ਹੇ ਖੁੱਲ੍ਹੇ ਹੋਣੇ ਚਾਹੀਦੇ ਨੇ। ਇਸ ਦੇ ਨਾਲ ਹੀ ਰੈਸਟ ਰੂਮ ਦੀ ਵਿਵਸਥਾ ਵੀ ਤੈਅ ਕੀਤੀ ਜਾਵੇਗੀ। ਜੇਕਰ ਬੱਚੇ ਨੂੰ ਨੀਂਦ ਆਉਂਦੀ ਹੈ ਤਾਂ ਉਹ ਉੱਥੇ ਸੌ ਸਕਣ। ਲੜਕੇ ਤੇ ਲੜਕੀਆਂ ਲਈ ਵੱਖਰੇ ਪੈਖਾਨੇ ਹੋਣਗੇ। ਇਸ ਬੱਚਿਆਂ ਦੇ ਅਨੁਕੂਲ ਹੋਵੇਗਾ। ਸਾਬਣ ਤੇ ਤੌਲੀਏ ਦਾ ਪ੍ਰਬੰਧ ਹੋਵੇਗਾ। ਸਾਰੇ ਸਕੂਲ 'ਚ ਸੀਸੀਟੀਵੀ ਕੈਮਰੇ ਵੀ ਲਾਜ਼ਮੀ ਕੀਤੇ ਗਏ ਨੇ। ਜੀ ਹਾਂ, ਪਲੇਵੇਅ ਸਕੂਲ 'ਚ ਬੱਚਿਆਂ ਨੂੰ ਖੇਡਾਂ ਰਾਹੀਂ ਸਿਖਾਇਆ ਜਾਵੇਗਾ ਅਤੇ ਉਹਨਾਂ ਤੇ ਕੰਮ ਦਾ ਕੋਈ ਬੋਝ ਨਹੀਂ ਹੋਵੇਗਾ। ਪਲੇਵੇਅ ਦੇ ਅੰਦਰ ਲਾਇਬ੍ਰੇਰੀ ਦਾ ਪ੍ਰਬੰਧ ਹੋਵੇਗਾ। ਬੱਚਿਆਂ ਲਈ ਪੀਣ ਵਾਲੇ ਸਾਫ਼ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ। ਸਕੂਲ 'ਚ ਜੰਕ ਫੂਡ ਤੇ ਵੀ ਪਾਬੰਦੀ ਹੋਵੇਗੀ। ਹਰ ਮਹੀਨੇ ਬੱਚੇ ਦੀ ਸਿਹਤ ਦੀ ਜਾਂਚ ਹੋਵੇਗੀ ਤੇ ਇਸ ਦਾ ਰਿਕਾਰਡ ਰੱਖਿਆ ਜਾਵੇਗਾ। ਸਕੂਲ ਬੱਚੇ ਦੇ ਟੀਕਾਕਰਨ ਦਾ ਰਿਕਾਰਡ ਰੱਖੇਗਾ। ਸਕੂਲ 'ਚ ਬੱਚਿਆਂ ਦੀ ਸੁਰੱਖਿਅਤ ਲਈ ਫਾਇਰ ਸੇਫਟੀ, ਸਿਹਤ ਸਹੂਲਤਾਂ ਸਭ ਦੀ ਜਾਂਚ ਕੀਤੀ ਜਾਵੇਗੀ। ਬੱਚੇ ਨੂੰ ਕਿਸੇ ਕਿਸਮ ਦੀ ਸਜ਼ਾ ਨਹੀਂ ਦਿੱਤੀ ਜਾਵੇਗੀ। ਅਧਿਆਪਕ ਬੱਚੇ ਨੂੰ ਝਿੜਕ ਨਹੀਂ ਸਕਦੇ ਹੈ। ਜੀ ਹਾਂ, ਸਕੂਲ 'ਚ ਫੀਸਾਂ ਕਿਵੇਂ ਲਈਆਂ ਜਾਣਗੀਆਂ, ਇਸ ਬਾਰੇ ਦਿਸ਼ਾ ਨਿਰਦੇਸ਼ ਹੋਣਗੇ। ਦਾਖਲੇ ਦੇ ਸਮੇਂ ਬੱਚੇ ਦਾ ਕੋਈ ਸਕਰੀਨਿੰਗ ਟੈਸਟ ਤੇ ਮਾਪਿਆਂ ਦੀ ਇੰਟਰਵਿਊ ਨਹੀਂ ਹੋਵੇਗੀ। ਪੇਰੈਂਟਸ ਟੀਚਰ ਐਸੋਸੀਏਸ਼ਨ ਬਣਾਈ ਜਾਵੇਗੀ। ਤਾਂ ਆਹ ਸੀਗੇ ਕੁਝ ਪੰਜਾਬ ਸਰਕਾਰ ਦੇ ਵੱਲੋਂ ਪਲੇਵੇਅ ਸਕੂਲਾਂ ਲਈ ਨਵੀਂ ਨੀਤੀ ਲਾਗੂ ਕੀਤੀਆਂ ਨੇ।
ਉਸ ਤੋਂ ਬਾਅਦ ਜੋ ਸਕੂਲ ਦਾ ਸਟਰਕਚਰ ਹੁੰਦਾ, ਉਹਦੇ ਵੱਲ ਖਾਸ ਧਿਆਨ ਦਿੱਤਾ ਜਾਏਗਾ ਕਿ ਸਕੂਲ ਦੀ ਜਿਹੜੀ ਬਾਊਂਡਰੀ ਹੈ ਜਾਂ ਚਾਰ ਦੀਵਾਰੀ ਹੈ, ਉਹ ਬਿਲਕੁਲ ਸੇਫ ਹੋਣੀ ਚਾਹੀਦੀ ਹੈ। ਸਕੂਲ ਦੇ ਵਿੱਚ ਬੱਚੇ ਦੇ ਖੇਡਣ ਦੀ ਜਗ੍ਹਾ ਬਿਲਕੁਲ ਸੇਫ ਹੋਣੀ ਚਾਹੀਦੀ ਹੈ, ਐਡੀਕੁਏਟ ਹੋਣੀ ਚਾਹੀਦੀ ਹੈ। ਜਿੱਥੇ ਕਮਰਿਆਂ ਦੇ ਵਿੱਚ ਬੱਚੇ ਬੈਠਦੇ ਆ ਜਾਂ ਜਿੱਥੇ ਪੜ੍ਹਾਇਆ ਜਾਂਦਾ ਹੈ, ਉਹ ਪੂਰੀ ਤਰ੍ਹਾਂ ਵੈਂਟੀਲੇਟਡ ਹੋਣੇ ਚਾਹੀਦੇ ਆ। ਉਹਦੇ ਵਿੱਚ ਇੱਕ ਰੈਸਟ ਰੂਮ ਹੋਵੇ ਜਿੱਥੇ ਬੱਚਾ ਜਦੋਂ ਸੌਂ ਜਾਂਦਾ, ਕਿਉਂਕਿ ਬੱਚੇ ਬਹੁਤ ਛੋਟੇ ਹੁੰਦੇ ਆ, ਤਾਂ ਉਹਨਾਂ ਨੂੰ ਆਰਾਮ ਕਰਨ ਲਈ ਵੀ ਪ੍ਰੋਪਰ ਰੂਮ ਹੋਣਾ ਚਾਹੀਦਾ। ਬੱਚਿਆਂ ਦੇ ਲਈ ਪੀਣ ਵਾਲਾ ਪਾਣੀ ਬਹੁਤ ਹੀ ਸਾਫ਼ ਸੁਥਰਾ ਹੋਣਾ ਚਾਹੀਦਾ। ਬੱਚਿਆਂ ਦੇ ਲਈ ਟੋਇਲਟਸ ਬਿਲਕੁਲ ਕਲੀਨ ਤੇ ਚਾਈਲਡ ਫਰੈਂਡਲੀ ਹੋਣੇ ਚਾਹੀਦੇ ਆ ਔਰ ਖਾਸ ਤੌਰ ਤੇ ਬॉयਜ਼ ਤੇ ਗਰਲਸ, ਮੁੰਡਿਆਂ ਤੇ ਕੁੜੀਆਂ ਦੇ ਲਈ ਅਲੱਗ-ਅਲੱਗ ਟੋਇਲਟਸ ਜਿਹੜੇ ਆ ਹੋਣੇ ਚਾਹੀਦੇ ਆ ਔਰ ਉੱਥੇ ਸੋਪ, ਉੱਥੇ ਸਾਫ਼ ਟਾਵਲਸ, ਸਾਰਾ ਕੁਝ ਜਿਹੜਾ ਅਸੀਂ ਬੇਸਿਕ ਲੈਵਲ ਤੱਕ ਉਹਦੀ ਸਕਰੀਨਿੰਗ ਕਰਾਂਗੇ। ਔਰ ਮੋਸਟ ਇੰਪੋਰਟੈਂਟ, ਸਕੂਲ ਦੇ ਵਿੱਚ ਸੀਸੀਟੀਵੀ ਕੈਮਰੇ ਜਿਹੜੇ ਆ ਉਹ ਹੋਣੇ ਬਹੁਤ ਜ਼ਰੂਰੀ ਹੋਣਗੇ। ਇਹ ਸਾਰਾ ਕੁਝ ਮੋਨੀਟਰ ਕਰੇਗਾ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ। ਉਸ ਤੋਂ ਬਾਅਦ ਅਸੀਂ ਜਦੋਂ ਗੱਲ ਕਰਦੇ ਹਾਂ ਕਿ ਇਹਨਾਂ ਬੱਚਿਆਂ ਨੂੰ ਪਲੇਵੇ ਸਕੂਲਾਂ ਦੇ ਵਿੱਚ ਕਿਉਂ ਭੇਜਿਆ ਜਾਂਦਾ ਹੈ, ਇੰਨੀ ਕੋਈ ਕਾਹਲੀ ਨਹੀਂ ਹੁੰਦੀ ਬੱਚਿਆਂ ਨੂੰ ਪੜ੍ਹਾਉਣ ਦੀ, ਪਰ ਜਿਸ ਤਰ੍ਹਾਂ ਸਾਡਾ ਸਮਾਜ ਬਦਲ ਰਿਹਾ, ਦੋਨੋਂ ਪੇਰੈਂਟਸ ਵਰਕਿੰਗ ਹੋ ਰਹੇ ਆ ਜਾਂ ਸਾਡੀਆਂ ਜਿਹੜੀ ਸਾਂਝੇ ਪਰਿਵਾਰਾਂ ਦੀ ਜਿਹੜੀ ਪ੍ਰਥਾ ਉਹ ਖਤਮ ਹੋ ਰਹੀ ਹੈ, ਉਸ ਕਰਕੇ ਪੇਰੈਂਟਸ ਪ੍ਰੈਫਰ ਕਰਦੇ ਆ ਕਿ ਜਦੋਂ ਸਾਡਾ ਬੱਚਾ ਹੋਸ਼ ਸੰਭਾਲਦਾ ਹੈ ਤਾਂ ਅਸੀਂ ਕਿਸੇ ਪਲੇਵੇ ਸਕੂਲ 'ਚ ਪਾ ਕੇ ਆਪ ਨੌਕਰੀ ਤੇ ਚਲੇ ਜਾਂਦੇ ਆ। ਸੋ ਇੱਕ ਉਹਨਾਂ ਦੀ ਵੀ ਮਜਬੂਰੀ ਬਣ ਜਾਂਦੀ ਹੈ ਕਿ ਬੱਚਿਆਂ ਨੂੰ ਅਸੀਂ ਪਲੇਵੇ ਸਕੂਲ 'ਚ ਭੇਜਣਾ ਔਰ ਉੱਥੇ ਜਾਣ ਤੋਂ ਬਾਅਦ ਟੀਚਰ ਕਿਸ ਤਰ੍ਹਾਂ ਉਹਨਾਂ ਨੂੰ ਬਿਹੇਵ ਕਰਦੇ ਆ, ਇਸ ਤੇ ਵੀ ਮੋਨੀਟਰਿੰਗ ਥੋੜ੍ਹੀ ਜਿਹੀ ਕੀਤੀ ਜਾਏਗੀ, ਕਿਉਂਕਿ ਉੱਥੇ ਅਸੀਂ ਬੱਚਿਆਂ ਨੂੰ ਪੜ੍ਹਾਉਣਾ ਨਹੀਂ, ਉੱਥੇ ਪਲੇਵੇ ਆ, ਉਹਨਾਂ ਨੂੰ ਖੇਡਾਂ ਰਾਹੀਂ, ਉਹਨਾਂ ਨੂੰ ਆਡੀਓ ਵਿਜ਼ੂਅਲ ਏਡਸ ਜਾਂ ਕੁਝ ਹੋਰ ਤਰੀਕਿਆਂ ਦੇ ਰਾਹੀਂ ਸਿਰਫ ਸਿਖਾਉਣਾ, ਲਰਨਿੰਗ ਪ੍ਰੋਸੈਸ ਹੈ। ਕੋਈ ਉਹਨਾਂ ਤੇ ਦਿਮਾਗੀ ਬੋਝ ਨਹੀਂ ਪਾਉਣਾ ਕਿ ਅਸੀਂ ਕਾਪੀਆਂ ਪੈਨ ਲੈ ਕੇ ਉਹਨਾਂ ਨੂੰ ਕੋਈ ਚੈਪਟਰ ਦੇਈ ਚੱਲੀਏ ਕਿ ਇੰਨਾ ਕਰਨਾ। ਇਸ ਤਰ੍ਹਾਂ ਦਾ ਪਲੇਵੇ ਸਕੂਲਾਂ ਦੇ ਵਿੱਚ ਨਹੀਂ ਹੋਣਾ ਚਾਹੀਦਾ। ਔਰ ਉਸ ਤੋਂ ਬਾਅਦ ਖਾਸ ਤੌਰ ਤੇ ਇਹ ਧਿਆਨ ਦਿੱਤਾ ਜਾਏਗਾ ਕਿ ਬੱਚੇ ਨੂੰ ਕਿਸੇ ਤਰ੍ਹਾਂ ਦੀ ਵੀ ਪਨਿਸ਼ਮੈਂਟ ਨਹੀਂ ਦੇਣੀ ਚਾਹੀਦੀ। ਬੱਚਿਆਂ ਨੂੰ ਕੋਈ ਥੱਪੜ ਨਹੀਂ ਮਾਰ ਸਕਦਾ, ਬੱਚਿਆਂ ਨੂੰ ਝਿੜਕ ਵੀ ਨਹੀਂ ਸਕਦੇ ਸਕੂਲ ਦੇ ਵਿੱਚ ਟੀਚਰਸ। ਸੋ ਉਹ ਚੀਜ਼ ਜਿਹੜੀ ਹੈ ਅਸੀਂ ਖਾਸ ਧਿਆਨ 'ਚ ਰੱਖਾਂਗੇ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਫਿਜ਼ੀਕਲ ਜਾਂ ਮੈਂਟਲ ਹਰਾਸਮੈਂਟ ਨਹੀਂ ਹੋਣ ਦਿੱਤੀ ਜਾਏਗੀ।
ਪੰਜਾਬ ਸਰਕਾਰ ਪਲੇਵੇਅ ਸਕੂਲਾਂ ਲਈ ਨਵੀਂ ਨੀਤੀ ਲਾਗੂ ਕਰਨ ਜਾ ਰਹੀ ਹੈ। ਪਲੇਵੇਅ ਸਕੂਲਾਂ ਦੇ ਅਧਿਆਪਕ, ਵਿਦਿਆਰਥੀਆਂ ਤੇ ਬਿਲਡਿੰਗ ਤੱਕ ਗਾਈਡਲਾਈਨ ਤੈਅ ਕੀਤੀ ਗਈ ਹੈ। ਪੰਜਾਬ ਪਲੇਵੇਅ ਸਕੂਲਾਂ ਲਈ ਗਾਈਡਲਾਈਨਸ ਜਾਰੀ ਕਰਨ ਵਾਲਾ ਇਹ ਪਹਿਲਾ ਸੂਬਾ ਬਣ ਗਿਆ। ਇਹ ਜਾਣਕਾਰੀ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਦਿੱਤੀ ਹੈ। ਇਸ ਸੰਬੰਧੀ ਜਾਣਕਾਰੀ ਤੁਹਾਨੂੰ ਸਮਾਜ ਭਲਾਈ ਵਿਭਾਗ ਦੀ ਵੈਬਸਾਈਟ ਤੇ ਮਿਲ ਜਾਵੇਗੀ। ਦੱਸ ਦੇਵਾਂ ਕਿ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਮਾਪੇ ਆਪਣੇ ਬੱਚਿਆਂ ਨੂੰ ਇਹਨਾਂ ਸਕੂਲਾਂ 'ਚ ਦਾਖਲ ਕਰਵਾਉਣ ਤੋਂ ਪਹਿਲਾਂ ਇਹ ਜਾਂਚ ਕਰਨ ਕਿ ਸਕੂਲ ਦਾ ਰਜਿਸਟਰਾਰ ਹੈ ਜਾਂ ਨਹੀਂ। ਸਕੂਲ 'ਚ ਦਾਖਲੇ ਲਈ ਬੱਚੇ ਲਈ ਕੋਈ ਸਕਰੀਨਿੰਗ ਟੈਸਟ ਜਾਂ ਮਾਤਾ-ਪਿਤਾ ਦੀ ਇੰਟਰਵਿਊ ਆਦਿ ਨਹੀਂ ਹੋਵੇਗੀ। ਉਹਨਾਂ ਨੇ ਕਿਹਾ ਕਿ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਨਹੀਂ ਹੋਣ ਦਿੱਤਾ ਜਾਵੇਗਾ। ਨਾ ਤਾਂ ਘਰੋਂ ਤੱਕ ਜੰਕ ਫੂਡ ਟਿਫਨ 'ਚ ਆਵੇਗਾ ਤੇ ਨਾ ਹੀ ਸਕੂਲ 'ਚ ਜਾਂ ਆਲੇ ਦੁਆਲੇ ਜੰਕ ਫੂਡ ਵੇਚਿਆ ਜਾਵੇਗਾ। ਦੱਸ ਦੇਵਾਂ ਕਿ ਮੰਤਰੀ ਬਲਜੀਤ ਕੌਰ ਨੇ ਕਿਹਾ ਕਿ ਕਮਰੇ 'ਚ ਚੱਲ ਰਹੇ ਪਲੇਵੇਅ ਸਕੂਲ ਪੂਰੀ ਤਰ੍ਹਾਂ ਬੰਦ ਰਹਿਣਗੇ। ਉਹਨਾਂ ਨੇ ਕਿਹਾ ਕਿ ਪਹਿਲਾਂ ਆਂਗਣਵਾੜੀ ਕੇਂਦਰਾਂ ਤੇ ਸਰਕਾਰ ਦਾ ਕੰਟਰੋਲ ਸੀ, ਜਦੋਂ ਕਿ ਹੁਣ ਸਾਰੇ ਪਲੇਵੇਅ ਸੈਂਟਰ ਕਵਰ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਹੁਣ ਉਹਨਾਂ ਦੇ ਤਰਫੋਂ ਸਭ ਤੋਂ ਪਹਿਲਾਂ ਇੱਕ ਮਹੀਨੇ ਦੇ ਅੰਦਰ ਅੰਦਰ ਸਾਰੇ ਪਲੇਵੇਅ ਸਕੂਲ ਦੀ ਰਜਿਸਟ੍ਰੇਸ਼ਨ ਕੀਤੀ ਜਾਵੇਗੀ। ਸਕੂਲ ਦੇ ਮਾਪੇ WhatsApp group ਬਣਾਉਣਗੇ, ਇਸ 'ਚ ਸਾਰੀ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਪਲੇਵੇਅ ਸਕੂਲਾਂ ਦੀ ਸਮੇਂ-ਸਮੇਂ ਤੇ ਚੈਕਿੰਗ ਕੀਤੀ ਜਾਵੇਗੀ। ਸਕੂਲਾਂ ਦੀ ਰਜਿਸਟ੍ਰੇਸ਼ਨ ਹਰ ਸਾਲ ਹੋਵੇਗੀ। ਉੱਥੇ ਹੀ ਦੱਸ ਦੇਵਾਂ ਕਿ ਜਾਰੀ ਕੀਤੇ ਗਏ ਜਿਹੜੇ ਉਹ ਹੇਠ ਅਨੁਸਾਰ ਨੇ। ਰਾਜ 'ਚ ਚੱਲ ਰਹੇ ਸਾਰੇ ਪ੍ਰਾਈਵੇਟ ਤੇ ਸਰਕਾਰੀ ਪਲੇਵੇਅ ਸਕੂਲ ਰਜਿਸਟਰਾਰ ਕੀਤੇ ਜਾਣਗੇ। ਇਸ ਤੋਂ ਬਾਅਦ ਸਰਕਾਰ ਕੋਲ ਬੱਚਿਆਂ ਦੇ ਸਾਰੇ ਵੇਰਵੇ ਹੋਣਗੇ। ਦੂਜਾ, ਇੱਕ ਅਧਿਆਪਕ 20 ਤੋਂ ਵੱਧ ਬੱਚਿਆਂ ਨੂੰ ਨਹੀਂ ਪੜ੍ਹਾ ਸਕੇਗਾ। ਜੀ ਹਾਂ, ਉਸ ਦੇ ਨਾਲ ਹੀ ਇੱਕ ਕੇਅਰ ਟੇਕਰ ਵੀ ਹੋਵੇਗਾ ਤਾਂ ਜੋ ਬੱਚਿਆਂ ਦੀ ਸਿਹਤ ਨਾਲ ਸਮਝੌਤਾ ਨਾ ਹੋਵੇ। ਸਕੂਲ ਦੀਆਂ ਚਾਰ ਦੀਵਾਰੀਆਂ ਸੁਰੱਖਿਅਤ ਹੋਣਗੀਆਂ ਚਾਹੀਦੀਆਂ ਨੇ। ਬੱਚਿਆਂ ਦੇ ਖੇਡਣ ਲਈ ਉਚਿਤ ਥਾਂ ਹੋਵੇਗੀ। ਸਕੂਲ ਦੇ ਕਲਾਸਰੂਮ ਖੁੱਲ੍ਹੇ ਹੋਣੇ ਚਾਹੀਦੇ ਨੇ। ਇਸ ਦੇ ਨਾਲ ਹੀ ਰੈਸਟ ਰੂਮ ਦੀ ਵਿਵਸਥਾ ਵੀ ਤੈਅ ਕੀਤੀ ਜਾਵੇਗੀ। ਜੇਕਰ ਬੱਚੇ ਨੂੰ ਨੀਂਦ ਆਉਂਦੀ ਹੈ ਤਾਂ ਉਹ ਉੱਥੇ ਸੌ ਸਕਣ। ਲੜਕੇ ਤੇ ਲੜਕੀਆਂ ਲਈ ਵੱਖਰੇ ਪੈਖਾਨੇ ਹੋਣਗੇ। ਇਸ ਬੱਚਿਆਂ ਦੇ ਅਨੁਕੂਲ ਹੋਵੇਗਾ। ਸਾਬਣ ਤੇ ਤੌਲੀਏ ਦਾ ਪ੍ਰਬੰਧ ਹੋਵੇਗਾ। ਸਾਰੇ ਸਕੂਲ 'ਚ ਸੀਸੀਟੀਵੀ ਕੈਮਰੇ ਵੀ ਲਾਜ਼ਮੀ ਕੀਤੇ ਗਏ ਨੇ। ਜੀ ਹਾਂ, ਪਲੇਵੇਅ ਸਕੂਲ 'ਚ ਬੱਚਿਆਂ ਨੂੰ ਖੇਡਾਂ ਰਾਹੀਂ ਸਿਖਾਇਆ ਜਾਵੇਗਾ ਅਤੇ ਉਹਨਾਂ ਤੇ ਕੰਮ ਦਾ ਕੋਈ ਬੋਝ ਨਹੀਂ ਹੋਵੇਗਾ। ਪਲੇਵੇਅ ਦੇ ਅੰਦਰ ਲਾਇਬ੍ਰੇਰੀ ਦਾ ਪ੍ਰਬੰਧ ਹੋਵੇਗਾ। ਬੱਚਿਆਂ ਲਈ ਪੀਣ ਵਾਲੇ ਸਾਫ਼ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ। ਸਕੂਲ 'ਚ ਜੰਕ ਫੂਡ ਤੇ ਵੀ ਪਾਬੰਦੀ ਹੋਵੇਗੀ। ਹਰ ਮਹੀਨੇ ਬੱਚੇ ਦੀ ਸਿਹਤ ਦੀ ਜਾਂਚ ਹੋਵੇਗੀ ਤੇ ਇਸ ਦਾ ਰਿਕਾਰਡ ਰੱਖਿਆ ਜਾਵੇਗਾ। ਸਕੂਲ ਬੱਚੇ ਦੇ ਟੀਕਾਕਰਨ ਦਾ ਰਿਕਾਰਡ ਰੱਖੇਗਾ। ਸਕੂਲ 'ਚ ਬੱਚਿਆਂ ਦੀ ਸੁਰੱਖਿਅਤ ਲਈ ਫਾਇਰ ਸੇਫਟੀ, ਸਿਹਤ ਸਹੂਲਤਾਂ ਸਭ ਦੀ ਜਾਂਚ ਕੀਤੀ ਜਾਵੇਗੀ। ਬੱਚੇ ਨੂੰ ਕਿਸੇ ਕਿਸਮ ਦੀ ਸਜ਼ਾ ਨਹੀਂ ਦਿੱਤੀ ਜਾਵੇਗੀ। ਅਧਿਆਪਕ ਬੱਚੇ ਨੂੰ ਝਿੜਕ ਨਹੀਂ ਸਕਦੇ ਹੈ। ਜੀ ਹਾਂ, ਸਕੂਲ 'ਚ ਫੀਸਾਂ ਕਿਵੇਂ ਲਈਆਂ ਜਾਣਗੀਆਂ, ਇਸ ਬਾਰੇ ਦਿਸ਼ਾ ਨਿਰਦੇਸ਼ ਹੋਣਗੇ। ਦਾਖਲੇ ਦੇ ਸਮੇਂ ਬੱਚੇ ਦਾ ਕੋਈ ਸਕਰੀਨਿੰਗ ਟੈਸਟ ਤੇ ਮਾਪਿਆਂ ਦੀ ਇੰਟਰਵਿਊ ਨਹੀਂ ਹੋਵੇਗੀ। ਪੇਰੈਂਟਸ ਟੀਚਰ ਐਸੋਸੀਏਸ਼ਨ ਬਣਾਈ ਜਾਵੇਗੀ। ਤਾਂ ਆਹ ਸੀਗੇ ਕੁਝ ਪੰਜਾਬ ਸਰਕਾਰ ਦੇ ਵੱਲੋਂ ਪਲੇਵੇਅ ਸਕੂਲਾਂ ਲਈ ਨਵੀਂ ਨੀਤੀ ਲਾਗੂ ਕੀਤੀਆਂ ਨੇ।
ਉਸ ਤੋਂ ਬਾਅਦ ਜੋ ਸਕੂਲ ਦਾ ਸਟਰਕਚਰ ਹੁੰਦਾ, ਉਹਦੇ ਵੱਲ ਖਾਸ ਧਿਆਨ ਦਿੱਤਾ ਜਾਏਗਾ ਕਿ ਸਕੂਲ ਦੀ ਜਿਹੜੀ ਬਾਉਂਡਰੀ ਹੈ ਜਾਂ ਚਾਰ ਦੀਵਾਰੀ ਹੈ, ਉਹ ਬਿਲਕੁਲ ਸੇਫ ਹੋਣੀ ਚਾਹੀਦੀ ਹੈ। ਸਕੂਲ ਦੇ ਵਿੱਚ ਬੱਚੇ ਦੇ ਖੇਡਣ ਦੀ ਜਗ੍ਹਾ ਬਿਲਕੁਲ ਸੇਫ ਹੋਣੀ ਚਾਹੀਦੀ ਹੈ, ਐਡੀਕੁਏਟ ਹੋਣੀ ਚਾਹੀਦੀ ਹੈ। ਜਿੱਥੇ ਕਮਰਿਆਂ ਦੇ ਵਿੱਚ ਬੱਚੇ ਬੈਠਦੇ ਆ ਜਾਂ ਜਿੱਥੇ ਪੜ੍ਹਾਇਆ ਜਾਂਦਾ ਹੈ, ਉਹ ਪੂਰੀ ਤਰ੍ਹਾਂ ਵੈਂਟੀਲੇਟਡ ਹੋਣੇ ਚਾਹੀਦੇ ਆ। ਉਹਦੇ ਵਿੱਚ ਇੱਕ ਰੈਸਟ ਰੂਮ ਹੋਵੇ ਜਿੱਥੇ ਬੱਚਾ ਜਦੋਂ ਸੌਂ ਜਾਂਦਾ, ਕਿਉਂਕਿ ਬੱਚੇ ਬਹੁਤ ਛੋਟੇ ਹੁੰਦੇ ਆ, ਤਾਂ ਉਹਨਾਂ ਨੂੰ ਆਰਾਮ ਕਰਨ ਲਈ ਵੀ ਪ੍ਰੋਪਰ ਰੂਮ ਹੋਣਾ ਚਾਹੀਦਾ। ਬੱਚਿਆਂ ਦੇ ਲਈ ਪੀਣ ਵਾਲਾ ਪਾਣੀ ਬਹੁਤ ਹੀ ਸਾਫ਼ ਸੁਥਰਾ ਹੋਣਾ ਚਾਹੀਦਾ। ਬੱਚਿਆਂ ਦੇ ਲਈ ਟੋਇਲਟਸ ਬਿਲਕੁਲ ਕਲੀਨ ਤੇ ਚਾਈਲਡ ਫਰੈਂਡਲੀ ਹੋਣੇ ਚਾਹੀਦੇ ਆ ਔਰ ਖਾਸ ਤੌਰ ਤੇ ਬॉयਜ਼ ਤੇ ਗਰਲਸ, ਮੁੰਡਿਆਂ ਤੇ ਕੁੜੀਆਂ ਦੇ ਲਈ ਅਲੱਗ-ਅਲੱਗ ਟੋਇਲਟਸ ਜਿਹੜੇ ਆ ਹੋਣੇ ਚਾਹੀਦੇ ਆ ਔਰ ਉੱਥੇ ਸੋਪ, ਉੱਥੇ ਸਾਫ਼ ਟਾਵਲਸ, ਸਾਰਾ ਕੁਝ ਜਿਹੜਾ ਅਸੀਂ ਬੇਸਿਕ ਲੈਵਲ ਤੱਕ ਉਹਦੀ ਸਕਰੀਨਿੰਗ ਕਰਾਂਗੇ। ਔਰ ਮੋਸਟ ਇੰਪੋਰਟੈਂਟ, ਸਕੂਲ ਦੇ ਵਿੱਚ ਸੀਸੀਟੀਵੀ ਕੈਮਰੇ ਜਿਹੜੇ ਆ ਉਹ ਹੋਣੇ ਬਹੁਤ ਜ਼ਰੂਰੀ ਹੋਣਗੇ। ਇਹ ਸਾਰਾ ਕੁਝ ਮੋਨੀਟਰ ਕਰੇਗਾ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ। ਉਸ ਤੋਂ ਬਾਅਦ ਅਸੀਂ ਜਦੋਂ ਗੱਲ ਕਰਦੇ ਹਾਂ ਕਿ ਇਹਨਾਂ ਬੱਚਿਆਂ ਨੂੰ ਪਲੇਵੇਅ ਸਕੂਲਾਂ ਦੇ ਵਿੱਚ ਕਿਉਂ ਭੇਜਿਆ ਜਾਂਦਾ ਹੈ, ਇੰਨੀ ਕੋਈ ਕਾਹਲੀ ਨਹੀਂ ਹੁੰਦੀ ਬੱਚਿਆਂ ਨੂੰ ਪੜ੍ਹਾਉਣ ਦੀ, ਪਰ ਜਿਸ ਤਰ੍ਹਾਂ ਸਾਡਾ ਸਮਾਜ ਬਦਲ ਰਿਹਾ, ਦੋਨੋਂ ਪੇਰੈਂਟਸ ਵਰਕਿੰਗ ਹੋ ਰਹੇ ਆ ਜਾਂ ਸਾਡੀਆਂ ਜਿਹੜੀ ਸਾਂਝੇ ਪਰਿਵਾਰਾਂ ਦੀ ਜਿਹੜੀ ਪ੍ਰਥਾ ਉਹ ਖਤਮ ਹੋ ਰਹੀ ਹੈ, ਉਸ ਕਰਕੇ ਪੇਰੈਂਟਸ ਪ੍ਰੈਫਰ ਕਰਦੇ ਆ ਕਿ ਜਦੋਂ ਸਾਡਾ ਬੱਚਾ ਹੋਸ਼ ਸੰਭਾਲਦਾ ਹੈ ਤਾਂ ਅਸੀਂ ਕਿਸੇ ਪਲੇਵੇਅ ਸਕੂਲ 'ਚ ਪਾ ਕੇ ਆਪ ਨੌਕਰੀ ਤੇ ਚਲੇ ਜਾਂਦੇ ਆ। ਸੋ ਇੱਕ ਉਹਨਾਂ ਦੀ ਵੀ ਮਜਬੂਰੀ ਬਣ ਜਾਂਦੀ ਹੈ ਕਿ ਬੱਚਿਆਂ ਨੂੰ ਅਸੀਂ ਪਲੇਵੇਅ ਸਕੂਲ 'ਚ ਭੇਜਣਾ ਔਰ ਉੱਥੇ ਜਾਣ ਤੋਂ ਬਾਅਦ ਟੀਚਰ ਕਿਸ ਤਰ੍ਹਾਂ ਉਹਨਾਂ ਨੂੰ ਬਿਹੇਵ ਕਰਦੇ ਆ, ਇਸ ਤੇ ਵੀ ਮੋਨੀਟਰਿੰਗ ਥੋੜ੍ਹੀ ਜਿਹੀ ਕੀਤੀ ਜਾਏਗੀ, ਕਿਉਂਕਿ ਉੱਥੇ ਅਸੀਂ ਬੱਚਿਆਂ ਨੂੰ ਪੜ੍ਹਾਉਣਾ ਨਹੀਂ, ਉੱਥੇ ਪਲੇਵੇ ਆ। ਉਹਨਾਂ ਨੂੰ ਖੇਡਾਂ ਰਾਹੀਂ, ਉਹਨਾਂ ਨੂੰ ਆਡੀਓ ਵਿਜ਼ੂਅਲ ਏਡਸ ਜਾਂ ਕੁਝ ਹੋਰ ਤਰੀਕਿਆਂ ਦੇ ਰਾਹੀਂ ਸਿਰਫ ਸਿਖਾਉਣਾ, ਲਰਨਿੰਗ ਪ੍ਰੋਸੈਸ ਹੈ। ਕੋਈ ਉਹਨਾਂ ਤੇ ਦਿਮਾਗੀ ਬੋਝ ਨਹੀਂ ਪਾਉਣਾ ਕਿ ਅਸੀਂ ਕਾਪੀਆਂ ਪੈਨ ਲੈ ਕੇ ਉਹਨਾਂ ਨੂੰ ਕੋਈ ਚੈਪਟਰ ਦੇਈ ਚੱਲੀਏ ਕਿ ਇੰਨਾ ਕਰਨਾ। ਇਸ ਤਰ੍ਹਾਂ ਦਾ ਪਲੇਵੇਅ ਸਕੂਲਾਂ ਦੇ ਵਿੱਚ ਨਹੀਂ ਹੋਣਾ ਚਾਹੀਦਾ। ਔਰ ਉਸ ਤੋਂ ਬਾਅਦ ਖਾਸ ਤੌਰ ਤੇ ਇਹ ਧਿਆਨ ਦਿੱਤਾ ਜਾਏਗਾ ਕਿ ਬੱਚੇ ਨੂੰ ਕਿਸੇ ਤਰ੍ਹਾਂ ਦੀ ਵੀ ਪਨਿਸ਼ਮੈਂਟ ਨਹੀਂ ਦੇਣੀ ਚਾਹੀਦੀ। ਬੱਚਿਆਂ ਨੂੰ ਕੋਈ ਥੱਪੜ ਨਹੀਂ ਮਾਰ ਸਕਦਾ, ਬੱਚਿਆਂ ਨੂੰ ਝਿੜਕ ਵੀ ਨਹੀਂ ਸਕਦੇ ਸਕੂਲ ਦੇ ਵਿੱਚ ਟੀਚਰਸ। ਸੋ ਉਹ ਚੀਜ਼ ਜਿਹੜੀ ਹੈ ਅਸੀਂ ਖਾਸ ਧਿਆਨ 'ਚ ਰੱਖਾਂਗੇ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਫਿਜ਼ੀਕਲ ਜਾਂ ਮੈਂਟਲ ਹਰਾਸਮੈਂਟ ਨਹੀਂ ਹੋਣ ਦਿੱਤੀ ਜਾਏਗੀ।